ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਸ਼ੁਰੂ ਕਰਾਂ, ਮੈਂ ਉਹੀ ਗੱਲ ਦੁਹਰਾ ਰਿਹਾ ਕਿ ਤੁਸੀਂ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਅੱਜ ਮੈਂ ਗੱਲ ਕਰਨੀ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਜਾਂ ਇਉਂ ਕਹੀਏ ਕਿ ਅਰਵਿੰਦ ਕੇਜਰੀਵਾਲ ਦੀ ਦਿੱਲੀ ਦੀ ਟੀਮ, ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਘਿਰੀ ਰਹੀ ਤੇ ਲੱਗਦਾ ਇਹ ਹੈ ਕਿ ਹੁਣ ਖੁਦ ਅਰਵਿੰਦ ਕੇਜਰੀਵਾਲ ਅਗਲੇ ਵਰ੍ਹੇ ਦੇ ਵਿੱਚ ਵੀ ਸ਼ਾਇਦ ਮੁਸ਼ਕਲਾਂ ਦਾ ਜਿਹੜਾ ਹੈ ਘੇਰਾ ਹੋਰ ਤੰਗ ਹੋਏਗਾ ਉਹਨਾਂ ਦਾ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਇਹ ਇਸੇ ਕਰਕੇ ਕਹਿ ਰਿਹਾ ਕਿ ਦਿੱਲੀ ਦੀ ਐਕਸਾਈਜ਼ ਪਾਲਿਸੀ, ਉਹਦੇ ਵਿੱਚ ਜਿਹੜਾ ਸਕੈਮ ਹੋਣ ਦੀ ਗੱਲ ਕਰ ਰਹੀ ਹੈ ਈਡੀ, ਇਨਫੋਰਸਮੈਂਟ ਡਾਇਰੈਕਟੋਰੇਟ, ਉਸ ਨੇ ਹੁਣ ਤੀਜਾ ਸੰਮਨ ਭੇਜਤਾ ਅਰਵਿੰਦ ਕੇਜਰੀਵਾਲ ਨੂੰ। ਪਹਿਲਾਂ ਦੋ ਸੰਮਨ ਭੇਜੇ, ਪਹਿਲਾਂ ਭੇਜਿਆ ਸੀ ਦੋ ਨਵੰਬਰ ਨੂੰ ਤੇ ਫਿਰ ਭੇਜਿਆ ਸੀ ਇੱਕੀ ਦਸੰਬਰ ਨੂੰ। ਦੋ ਨਵੰਬਰ ਨੂੰ ਜਦੋਂ ਭੇਜਿਆ, ਉਦੋਂ ਤਾਂ ਇਹ ਕਿਹਾ ਗਿਆ ਕਿ ਮੈਂ ਬਿਜ਼ੀ ਹਾਂ, ਮੈਂ ਚੱਲਿਆ ਮੱਧ ਪ੍ਰਦੇਸ਼ ਦੇ ਵਿੱਚ, ਰੋਡ ਸ਼ੋਅ ਹੈ ਸਾਡਾ ਦੋ ਨਵੰਬਰ ਨੂੰ। ਇਹ ਜੋ ਸੰਮਨ ਹੈ ਇਹ ਸਿਆਸੀ ਜਿਹੜਾ ਹੈ ਪੋਲੀਟੀਕਲੀ ਮੋਟੀਵੇਟਡ ਹੈ, ਕਾਨੂੰਨ ਦੇ ਅਨੁਸਾਰ ਨਹੀਂ, ਤੇ ਮੈਂ ਆਪਣੇ ਕੰਮ ਦੇ ਵਿੱਚ ਲੱਗਿਆ ਰਹੂੰਗਾ। ਉਹ ਪੇਸ਼ ਨਹੀਂ ਹੋਏ ਔਰ ਮੱਧ ਪ੍ਰਦੇਸ਼ ਪਹੁੰਚ ਕੇ ਰੋਡ ਸ਼ੋਅ ਕੀਤਾ। ਸ਼ਾਇਦ ਉਹੀ ਰੋਡ ਸ਼ੋਅ ਹੋਵੇ ਜਿਹਦੇ ਕਰਕੇ ਅੱਧਾ ਕੁ ਪਰਸੈਂਟ ਵੋਟਾਂ ਪਈਆਂ। ਤੁਸੀਂ ਇਹ ਦੇਖ ਲਓ ਕਿ ਤਿੰਨੇ ਸਟੇਟਸ ਦੇ ਵਿੱਚ ਜਿਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਜਹਾਜ਼ ਨੂੰ ਲੈ ਕੇ ਭਗਵੰਤ ਮਾਨ ਜਿੱਥੇ ਕਹਿੰਦੇ ਨੇ ਕੇਜਰੀਵਾਲ ਸਾਹਿਬ ਉੱਥੇ ਪਹੁੰਚ ਜਾਂਦੇ ਨੇ, ਤੇ ਪਹੁੰਚੇ ਵੀ, ਚਾਹੇ ਛੱਤੀਸਗੜ੍ਹ ਹੋਵੇ, ਮੱਧ ਪ੍ਰਦੇਸ਼ ਹੋਵੇ, ਰਾਜਸਥਾਨ ਹੋਵੇ, ਪਰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੇ ਅਸਲੀਅਤ ਇੱਕ ਚਿਹਰਾ ਜ਼ਰੂਰ ਦਿਖਾ ਦਿੱਤਾ ਕਿ ਕਿੰਨੇ ਕੁ ਪਾਪੂਲਰ ਹੈ ਇਹ ਰਾਸ਼ਟਰੀ ਪਾਰਟੀ। ਉੱਥੇ ਨੋਟਾ ਨਾਲੋਂ ਘੱਟ ਵੋਟਾਂ ਪਈਆਂ। ਨੋਟਾ, ਪਿਆਰੇ ਦਰਸ਼ਕੋ, ਉਹ ਬਟਨ ਹੈ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਮੈਨੂੰ ਉੱਪਰ ਲਿਖਿਆ ਚੋਂ ਕੋਈ ਵੀ, ਜਿਹੜੇ ਵੀ ਨਾਂ ਹੁੰਦੇ ਨਾ ਉਮੀਦਵਾਰਾਂ ਦੇ, ਵੀ ਮੈਨੂੰ ਤਾਂ ਕੋਈ ਵੀ ਪਸੰਦ ਨਹੀਂ, ਉਸ ਤੋਂ ਵੀ ਘੱਟ ਪਸੰਦ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਕਿਹਾ।
ਇਹ ਕਿਉਂ ਕਿਹਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ ਹੋਈ ਪਾਰਟੀ, ਖੁਦ ਜਿਹੜਾ ਇੰਡੀਅਨ ਰੈਵਨਿਊ ਸਰਵਿਸ ਦਾ ਬੰਦਾ ਸੀ ਅਰਵਿੰਦ ਕੇਜਰੀਵਾਲ, ਕੀ ਲੋਕਾਂ ਨੂੰ ਇਹ ਲੱਗਣ ਲੱਗਿਆ ਵੀ ਬਹੁਤ ਝੂਠ ਬੋਲਦਾ, ਧੋਖਾ ਕਰਦਾ ਲੋਕਾਂ ਨਾਲ, ਕੀ ਕਰਦਾ, ਕਿਉਂ? ਜੇ ਇਹੀ ਗੱਲ ਹੈ ਤਾਂ ਤਿੰਨ ਵਾਰੀ ਦਿੱਲੀ 'ਚ ਕਿਉਂ ਜਿੱਤਿਆ? ਤੇ ਜੇ ਨਹੀਂ ਤਾਂ ਕੀ ਸੱਚਮੁੱਚ ਹੀ ਜੋ ਦਿੱਲੀ ਦੀ ਦਿੱਲੀ ਦੇ ਵਿੱਚ ਸੀਬੀਆਈ ਤੇ ਈਡੀ ਕਰ ਰਹੀ ਹੈ ਉਹ ਗਲਤ ਕਰ ਰਹੀ ਹੈ? ਇਹ ਵੱਡੇ ਸਵਾਲ ਨੇ। ਦੇਖੋ, ਹੁਣ ਜਦੋਂ ਤੀਜਾ ਇਹਨਾਂ ਨੂੰ ਸੰਮਨ ਆਇਆ, ਦੇਖੋ ਇੱਕੀ ਦਸੰਬਰ ਨੂੰ ਪਹਿਲੇ ਤਾਂ ਚਲੇ ਗਏ ਨਾ ਮੱਧ ਪ੍ਰਦੇਸ਼, ਫਿਰ ਇੱਕੀ ਦਸੰਬਰ ਨੂੰ ਇਹ ਚਲੇ ਗਏ ਆਨੰਦਗੜ੍ਹ ਹੁਸ਼ਿਆਰਪੁਰ ਦੇ ਵਿੱਚ ਇੱਕ ਵਿਪਾਸਨਾ ਮੈਡੀਟੇਸ਼ਨ ਦਾ ਸੈਂਟਰ ਹੈ। ਕਹਿੰਦੇ ਮੈਂ ਦਸ ਦਿਨ ਲਈ ਵਿਪਾਸਨਾ ਮੈਡੀਸਨ ਮੈਡੀਟੇਸ਼ਨ ਦਾ ਕੋਰਸ ਕਰਨਾ। ਇੱਥੇ ਮੈਂ ਦੱਸਦਾ ਕਿ ਪਹਿਲਾਂ ਵੀ ਇਸੇ ਕਿਸਮ ਦੀ ਟਰੀਟਮੈਂਟ ਵੀ, ਮੈਡੀਟੇਸ਼ਨ ਵੀ, ਔਰ ਜੋ ਇਹਨਾਂ ਨੂੰ ਬਿਮਾਰੀ ਰਹਿੰਦੀ ਸੀ ਲਗਾਤਾਰ, ਜਿਹੜਾ ਗਲਾ ਖਰਾਬ ਰਹਿੰਦਾ ਸੀ, ਉਹ ਤੁਸੀਂ ਦੇਖਿਆ ਹੀ ਹੈ। ਅੱਗੇ ਨਾਲੋਂ ਤਾਂ ਸਿਹਤ ਪੱਖੋਂ ਅਰਵਿੰਦ ਕੇਜਰੀਵਾਲ ਕਾਫੀ ਠੀਕ ਨਜ਼ਰ ਆਉਂਦੇ ਨੇ। ਬੰਗਲੌਰ ਤੋਂ ਵੀ ਉਹ ਕੋਰਸ ਕਰਕੇ ਆਏ ਸੀ। ਹੁਣ ਉਹ ਇੱਕੀ ਦਿਨ, ਇਹ ਵੱਖਰੀ ਗੱਲ ਹੈ ਕਿ ਵਿਰੋਧੀ ਇਹ ਕਹਿੰਦੇ ਸੁਣੇ ਗਏ ਕਿ ਜੀ ਇਹ ਭੱਜ ਕੇ ਡਰਦੇ ਉੱਥੇ ਚਲੇ ਗਏ ਤੇ ਆਨੰਦਗੜ੍ਹ ਦੇ ਆਲੇ ਦੁਆਲੇ ਪਿੰਡ ਤੇ ਜਿਹੜੀ ਆ ਪੁਲਿਸ ਲਾਈ ਹੋਈ ਹੈ, ਬਹੁਤ ਸਖਤ ਪਹਿਰਾ ਹੈ, ਕੋਈ ਵੀ ਨਹੀਂ ਜਾ ਸਕਦਾ, ਸਿਰਫ ਪਿੰਡ ਦੇ ਲੋਕ ਹੀ ਜਾ ਸਕਦੇ ਨੇ ਉੱਧਰ ਨੂੰ, ਆਸ਼ਰਮ ਵਾਲੇ ਪਾਸੇ ਨੂੰ। ਇਹ ਸਾਰੀਆਂ ਗੱਲਾਂ ਵਿਰੋਧੀ ਕਹਿੰਦੇ ਹੁੰਦੇ ਨੇ ਤੇ ਕਹਿ ਵੀ ਰਹੇ ਨੇ, ਲੇਕਿਨ ਆਦਮਪੁਰ ਏਅਰਪੋਰਟ ਤੋਂ ਭਗਵੰਤ ਮਾਨ ਸਾਹਿਬ ਉੱਥੇ ਸਵਾਗਤ ਕਰਕੇ ਛੱਡਤਾ ਉਹਨਾਂ ਨੇ ਤੇ ਇੱਥੋਂ ਤਾਂ ਫੜਿਆ ਨਹੀਂ ਜਾਣਾ, ਤੋ ਇਸ ਕਰਕੇ ਦਸ ਦਿਨ ਲਈ ਤਾਂ ਹੁਣ ਕੁਝ ਨਹੀਂ ਹੋਣਾ। ਫਿਰ ਆ ਗਿਆ ਤੀਜਾ ਨੋਟਿਸ ਹੁਣ ਕਿ ਤਿੰਨ ਜਨਵਰੀ ਨੂੰ ਤੁਸੀਂ ਫੇਰ ਪੇਸ਼ ਹੋਵੋ। ਹੁਣ ਈਡੀਏ ਕਹਿੰਦੀ ਹੈ ਕਿ ਤੁਸੀਂ ਪੇਸ਼ ਹੋਵੋ ਤਿੰਨ ਜਨਵਰੀ ਨੂੰ। ਮੰਨ ਲਓ ਇਸ ਵਾਰ ਵੀ ਪੇਸ਼ ਨਹੀਂ ਹੁੰਦੇ, ਫੇਰ ਕੀ ਹੋਊ? ਫੇਰ ਅਦਾਲਤ ਤੋਂ ਵਾਰੰਟ ਲਿਆ ਜਾਊ ਤੇ ਗ੍ਰਿਫਤਾਰੀ ਹੋ ਸਕਦੀ ਹੈ ਅਰਵਿੰਦ ਕੇਜਰੀਵਾਲ ਦੀ। ਇਹ ਇਸ ਪਾਸੇ ਨੂੰ ਕੇਸ ਜਾ ਰਿਹਾ ਹੈ। ਤੁਸੀਂ ਜੋ ਮਰਜ਼ੀ ਕਿਹਾ ਕਿ ਤੁਹਾਡਾ ਜਿਹੜਾ ਸੰਮਨ ਕਾਨੂੰਨੀ ਨਹੀਂ, ਪੋਲੀਟੀਕਲ ਮੋਟੀਵੇਟਡ ਹੈ, ਮੈਂ ਤਾਂ ਬਹੁਤ ਇਮਾਨਦਾਰ ਹਾਂ। ਤੁਸੀਂ ਬਹੁਤ ਨਹੀਂ, ਕੱਟੜ ਇਮਾਨਦਾਰ ਹੋ। ਜੇ ਤੁਸੀਂ ਕੱਟੜ ਇਮਾਨਦਾਰੀ ਦਾ ਜਿਹੜਾ ਕਹਿ ਰਹੇ ਹੋ ਨਾ ਹੈ, ਤੁਸੀਂ ਤਾਂ ਸਾਰੇ, ਤੁਹਾਡੀ ਤਾਂ ਸਾਰੀ ਟੀਮ ਹੀ ਇਮਾਨਦਾਰਾਂ ਦੀ ਟੀਮ ਹੈ। ਲੇਕਿਨ ਇਹ ਵੱਖਰੀ ਗੱਲ ਹੈ ਵੀ ਉੱਥੇ ਕੀ ਚੱਲ ਰਿਹਾ, ਕੀ ਹੋ ਰਿਹਾ। ਤੁਹਾਡੇ ਸਿਹਤ ਮੰਤਰੀ ਤੋਂ ਲੈ ਕੇ ਹੁਣ ਤੱਕ ਕਿੰਨੇ ਬੰਦੇ, ਅੱਜ ਹੀ ਤੁਹਾਡਾ ਇੱਕ ਐਮਐਲਏ ਜਿਹੜਾ ਅ, ਅਮਰਗੜ੍ਹ ਤੋਂ, ਉਹਦੀ ਜ- ਜਿਹੜੀ ਹੈ ਜਾਇਦਾਦ ਜ਼ਬਤ ਕਰ ਲਈ ਜਸਵੰਤ ਸਿੰਘ ਗੱਜਣ ਮਾਜਰਾ ਦੀ। ਸੋ ਉਹ ਜਿਹੜੀ ਇਮਾਨਦਾਰ ਪਾਰਟੀ ਹੈ ਤੇ ਇਮਾਨਦਾਰ ਪਾਰਟੀ ਦੇ ਸਭ ਤੋਂ ਕੱਟੜ ਇਮਾਨਦਾਰ ਨੇਤਾ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਘਿਰੇ ਹੋਏ ਨੇ। ਵੈਸੇ ਇਸ ਸਥਿਤੀ ਦੇ ਵਿੱਚ ਘਿਰਨਾ ਤਾਂ ਸ਼ੁਰੂ ਉਦੋਂ ਹੀ ਹੋ ਗਿਆ ਸੀ ਜਦੋਂ ਦਿੱਲੀ ਸਰਕਾਰ ਨੇ ਅ, ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਐਕਸਾਈਜ਼ ਪਾਲਿਸੀ ਬਣਾਈ ਸੀ ਨਵੀਂ। ਇਹਦੇ 'ਚ ਇਹ ਕਿਹਾ ਗਿਆ ਕਿ ਕੁਝ ਡੀਲਰਾਂ ਨੂੰ, ਥੋਕ ਵਾਲਿਆਂ ਨੂੰ, ਰਿਟੇਲ ਵਾਲਿਆਂ ਨੂੰ ਪੈਸੇ ਲੈ ਕੇ ਫਾਇਦਾ ਪਹੁੰਚਾਇਆ ਗਿਆ, ਇਹ ਇਲਜ਼ਾਮ ਲੱਗੇ ਸੀ। ਇਹਦੇ ਲਈ ਫਿਰ ਦਿੱਲੀ ਦੇ ਉਪ ਰਾਜਪਾਲ ਨੇ ਚੀਫ ਸੈਕਟਰੀ ਨੂੰ ਕਿਹਾ ਸੀ, ਚੀਫ ਸੈਕਟਰੀ ਨੇ ਰਿਪੋਰਟ ਦਿੱਤੀ, ਉਸ ਤੋਂ ਬਾਅਦ ਰਿਕਮੈਂਡ ਕੀਤਾ ਸੀਬੀਆਈ ਨੂੰ ਔਰ ਫਿਰ ਈਡੀ ਦੀ ਐਂਟਰੀ ਹੋ ਜਾਂਦੀ ਹੈ। ਇਕੱਲਾ ਹੀ ਨਹੀਂ, ਇਹਦੇ ਚ ਮੁੱਖ ਸਾਜ਼ਿਸ਼ਕਰਤਾ ਮਨੀਸ਼ ਸਿਸੋਦੀਆ, ਜਿਹੜੇ ਦਿੱਲੀ ਦੇ ਮੁੱਖ ਉਪ ਮੁੱਖ ਮੰਤਰੀ ਸੀ, ਜਿਨ੍ਹਾਂ ਬਾਰੇ ਕਹਿੰਦੇ ਸੀ ਜਦੋਂ ਉਹਨਾਂ ਨੂੰ ਫੜਿਆ ਗਿਆ, ਕੇਜਰੀਵਾਲ ਸਾਹਿਬ ਕਹਿੰਦੇ ਇਹ ਬੰਦੇ ਨੇ ਤਾਂ ਸਿੱਖਿਆ 'ਚ ਕ੍ਰਾਂਤੀ ਲਿਆਤੀ, ਇਹਨਾਂ ਨੂੰ ਤਾਂ ਭਾਰਤ ਰਤਨ ਦੇਣਾ ਚਾਹੀਦਾ ਹੈ। ਉਹ ਉਹ ਹਲੇ ਤੱਕ ਜੇਲ੍ਹ 'ਚ ਨੇ। ਕੱਲ੍ਹ ਵੀ ਉਹਨਾਂ ਦੀ ਅਰਜ਼ੀ ਜ਼ਮਾਨਤ ਜਿਹੜੀ ਹੈ ਉਹ ਅ, ਖਾਰਜ ਕਰ ਦਿੱਤੀ ਗਈ। ਰਾਊਜ਼ ਐਵਨਿਊ ਅਦਾਲਤ ਕਹਿੰਦੀ ਕਿ ਉੱਨੀ ਜਨਵਰੀ ਨੂੰ ਦੁਬਾਰਾ ਆਓ, ਫਿਰ ਦੇਖਾਂਗੇ। ਇਕੱਲੇ ਉਹੀ ਨਹੀਂ ਫੜੇ, ਪਹਿਲਾਂ ਸਤਿੰਦਰ ਜੈਨ, ਭਾਵੇਂ ਉਹ ਅੰਤਰਮ ਜ਼ਮਾਨਤ ਤੇ ਬਾਹਰ ਨੇ, ਫੜੇ ਉਹ ਵੀ ਗਏ। ਉਸ ਤੋਂ ਬਾਅਦ ਜਿਹੜਾ ਤਿੰਨ ਚਾਰ ਅਕਤੂਬਰ ਨੂੰ ਸੰਜੇ ਸਿੰਘ, ਰਾਜ ਸਭਾ ਦਾ ਮੈਂਬਰ, ਉਹ ਵੀ ਇਸੇ ਕੇਸ 'ਚ, ਮਨੀ ਲਾਂਡਰਿੰਗ ਦੇ ਕੇਸ 'ਚ, ਐਕਸਾਈਜ਼ ਪਾਲਿਸੀ ਦੇ ਮਾਮਲੇ ਦੇ ਵਿੱਚ, ਉਹ ਉਹਦੀ ਵੀ ਜ਼ਮਾਨਤ ਦੀ ਅਰਜ਼ੀ ਕੱਲ੍ਹ ਰੱਦ ਹੋ ਗਈ, ਉਹ ਵੀ ਜੇਲ੍ਹ 'ਚ ਹੈ। ਮਤਲਬ ਕਿ ਕਾਫੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਹਾਲੇ ਤੱਕ ਜ਼ਮਾਨਤ ਨਹੀਂ ਹੋਈ, ਇਹ ਜਿਹੜੇ ਨੇ ਭੱਜੇ ਹੋਏ ਨੇ, ਇਹ ਹਲੇ ਪੇਸ਼ ਨਹੀਂ ਹੋਏ। ਇਹੀ ਤਾਂ ਗੱਲ ਹੈ ਕਿ ਲੋਕਾਂ ਨੂੰ ਮੌਕਾ ਮਿਲਦਾ ਹੈ। ਅਰਵਿੰਦ ਕੇਜਰੀਵਾਲ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਉਹਨਾਂ ਨੇ ਪ੍ਰੋਜੈਕਟ ਕੀਤਾ, ਅ- ਉਹ ਵੀ ਇੱਕ ਬੜੇ ਕਮਾਲ ਦੀ ਚੀਜ਼ ਆ। ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਇਹ ਜਿਹੜਾ ਬੰਦਾ ਪਾਰਟੀ ਬਣਾਈ ਔਰ ਪਾਰਟੀ ਬਣਾ ਕੇ ਜਿਵੇਂ ਪਾਰਟੀ ਨੂੰ ਲੋਕਾਂ ਨੇ ਸਪੋਰਟ ਕੀਤਾ, ਇਹ ਵੀ ਬਹੁਤ ਅਹਿਮ ਸੀ। ਤੇ ਉਸ ਤੋਂ ਬਾਅਦ ਕੀ ਹੋਇਆ? ਦੇਖੋ, ਮਜਬੂਰੀ ਵੀ ਹੋ ਸਕਦੀ ਨੇ, ਪਾਰਟੀਆਂ ਚਲਾਉਣ ਲਈ ਪੈਸੇ ਵੀ ਚਾਹੀਦੇ ਨੇ, ਤੋ ਹੋ ਸਕਦਾ, ਮੈਂ ਨਹੀਂ ਕਹਿੰਦਾ, ਮੇਰੇ ਕੋਲ ਕੋਈ ਸਬੂਤ ਨਹੀਂ, ਪਰ ਜਿਸ ਤਰੀਕੇ ਨਾਲ ਲੋਕਾਂ ਨੇ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਪੰਜਾਬ ਵਿੱਚ ਨਕਾਰਿਆ ਤੇ ਨੈਚੁਰਲੀ ਫਿਰ ਇਹ ਤੀਜੀ ਧਿਰ ਜਿੱਤੀ, ਜਿਹਨੂੰ ਇਹ ਬਦਲਾਅ ਦੀ ਰਾਜਨੀਤੀ ਦੀ ਗੱਲ ਕਰਕੇ ਆਏ ਸੀ, ਉਸ ਧਿਰ ਨੂੰ ਲੋਕਾਂ ਨੇ ਬਾਨਵੇਂ ਐਮਐਲਏ ਤਾਂ ਦੇਤੇ।
ਲੇਕਿਨ ਉਸ ਤੋਂ ਬਾਅਦ ਕੀ ਹੋ ਰਿਹਾ, ਇਹ ਇੱਕ ਵੱਡਾ ਸਵਾਲ ਹੈ। ਕਿਉਂ ਲੋਕ ਕ੍ਰਿਟਿਸਾਈਜ਼ ਕਰਨ ਲੱਗੇ? ਕਿਉਂ ਲੋਕ ਇਹ ਕਹਿੰਦੇ ਨੇ ਕਿ ਹਰ ਚੀਜ਼ ਦਿੱਲੀ ਤੋਂ ਚੱਲਦੀ ਹੈ? ਕਿਉਂ ਲੋਕ ਕਹਿੰਦੇ ਨੇ ਕਿ ਜਹਾਜ਼ ਤੋਂ ਲੈ ਕੇ ਟੈਂਟ ਲਾਉਣ ਤੱਕ ਜਿੰਨੇ ਵੀ ਬੰਦੇ ਭਰਤੀ ਹੋ ਰਹੇ ਨੇ, ਸਾਰਾ ਪੰਜਾਬ ਦਾ ਖਜ਼ਾਨਾ ਹੀ ਜਾ ਰਿਹਾ ਹੈ, ਪੰਜਾਬ ਦਾ ਖਜ਼ਾਨਾ ਹੀ ਲੁੱਟਿਆ ਜਾ ਰਿਹਾ ਹੈ। ਇਹ ਗੱਲਾਂ ਆਮ ਚੱਲਦੀਆਂ ਨੇ। ਤੋਂ ਇਸੇ ਤਰੀਕੇ ਨਾਲ ਹੁਣ ਦੇਖੋ, ਸਿਕਿਉਰਿਟੀ ਪੰਜਾਬ ਦੀ ਔਰ ਜਹਾਜ਼ ਪੰਜਾਬ ਦਾ, ਟੈਂਟ ਦਿੱਲੀ ਦੇ, ਬੰਦੇ ਦਿੱਲੀ ਦੇ ਔਰ ਮੀਡੀਆ ਦਿੱਲੀ ਵਾਲੇ ਦੇਖਣ, ਇਹ ਸਾਰਾ ਕੁਝ ਕਿਉਂ ਪੰਜਾਬ ਦੇ ਕੋਲ ਕਿਉਂ ਨਹੀਂ? ਪੰਜਾਬ ਅਸਲ ਦੇ ਵਿੱਚ ਇਹ ਗੱਲ ਕਿਉਂ ਵਿਰੋਧ ਹੋ ਰਿਹਾ ਹੈ, ਜਿੱਥੇ ਵੀ ਹੋ ਰਿਹਾ ਹੈ? ਪੋਲੀਟੀਕਲ ਪਾਰਟੀਆਂ, ਜੇ ਤੁਸੀਂ ਕਹੋ ਕਿ ਕਾਂਗਰਸ ਤੇ ਉਹਨਾਂ ਤੇ ਕੋਈ ਕਿਸੇ ਨੂੰ ਵਿਸ਼ਵਾਸ ਨਹੀਂ ਅਕਾਲੀਆਂ ਤੇ, ਅਸਲ ਇਹਨਾਂ ਦੇ ਬਦਲਾਅ ਦੀ ਗੱਲ ਜਿਹੜੀ ਹੋਈ ਨਾ, ਉਹ ਤੇ ਲੋਕਾਂ ਨੂੰ ਇਤਰਾਜ਼ ਹੋ ਗਏ। ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਸਾਡਾ ਵੀਆਈਪੀ ਕਲਚਰ ਨਹੀਂ ਹੋਊਗਾ, ਉਹ ਵੀ ਤੁਸੀਂ ਦੇਖੋ ਕਿਸ ਤਰੀਕੇ ਨਾਲ। ਤੁਸੀਂ ਕਹਿੰਦੇ ਸੀ ਅਸੀਂ ਤਾਂ ਜੀ ਆਮ ਬੰਦੇ ਆ, ਕਿਹੜੀ ਗੱਲ ਚੋਂ ਆਮ ਹੋ ਤੁਸੀਂ ਇਹ ਵੀ ਦੱਸ ਦਿਓ। ਤੁਸੀਂ ਇਹ ਵੀ ਕਹਿੰਦੇ ਸੀ ਕਿ ਭਗਵੰਤ ਮਾਨ ਨੂੰ ਅਸੀਂ ਚਿਹਰਾ ਬਣਾਤਾ, ਭਗਵੰਤ ਮਾਨ ਕਿੱਥੇ ਹੈ? ਜੇ ਭਗਵੰਤ ਮਾਨ ਹੈ ਤਾਂ ਰਾਘਵ ਚੱਢਾ ਕੌਣ ਹੈ? ਚਲਾਕ ਚੱਲ ਕੀ ਰਹੀ ਹੈ? ਛੋਟੇ ਤੋਂ ਛੋਟਾ ਜੇ ਕੋਈ ਉਦਘਾਟਨ ਕਰਨਾ ਉਹ ਵੀ ਕੇਜਰੀਵਾਲ ਸਾਹਿਬ ਨੇ ਕਰਨਾ। ਹੋਰ ਤਾਂ ਹੋਰ ਜੇ ਕੋਈ ਸ਼ਿਕਾਇਤ ਕਹਿੰਦੇ ਮੈਨੂੰ ਕਰੋ, ਮੈਂ ਤਾਂ ਹੈਰਾਨ ਹੋ ਗਿਆ ਜਿਹਦੇ ਭਾਸ਼ਣ ਇਹ ਕਰ ਰਹੇ ਸੀ ਵੀ ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ ਤਾਂ ਮੈਨੂੰ ਕਹੋ ਤੁਸੀਂ। ਇਹਦਾ ਮਤਲਬ ਕਿ ਭਗਵੰਤ ਮਾਨ ਕੁਝ ਵੀ ਨਹੀਂ ਹੈ ਇੱਥੇ, ਲੋਕਾਂ ਨੇ ਤਾਂ ਭਗਵੰਤ ਮਾਨ ਤੇ ਨਾਂ ਤੇ ਵੋਟ ਪਾਈ ਸੀ। ਤੋਂ ਇਹ ਸਾਰੀਆਂ ਗੱਲਾਂ ਕਿ ਪੰਜਾਬ ਦਾ ਖਜ਼ਾਨਾ ਔਰ ਪੰਜਾਬੀਆਂ ਨੂੰ ਨੀਚੇ ਦਿਖਾਇਆ ਜਾਣਾ, ਇਹ ਸਾਰੀਆਂ ਗੱਲਾਂ ਪੰਜਾਬੀਆਂ ਨੂੰ ਚੰਗੀਆਂ ਨਹੀਂ ਲੱਗ ਰਹੀਆਂ। ਇਹ ਸ਼ੁਰੂ ਤੋਂ ਹੀ ਹੈ, ਪੰਜਾਬੀਆਂ ਦੀ ਫਿਤਰਤ ਹੈ ਕਿ ਉਹ ਇਸ ਤਰ੍ਹਾਂ ਦਿੱਲੀ ਨਾਲ ਉਹਨਾਂ ਦੀ ਵੈਸੇ ਨਹੀਂ ਬਣਦੀ, ਤੇ ਜੇ ਦਿੱਲੀ ਉਹਨਾਂ ਤੇ ਰਾਜ ਕਰੂ, ਚਾਹੇ ਸਿੱਧੇ ਤਰੀਕੇ ਨਾਲ ਕਰੇ ਅਸਿੱਧੇ ਤਰੀਕੇ ਨਾਲ ਕਰੇ, ਇਹ ਕਿਸੇ ਨੂੰ ਹਜ਼ਮ ਨਹੀਂ ਹੁੰਦਾ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਇਹ ਮਾੜਾ ਵਕਤ ਇੱਕ ਸਾਲ ਉਹਨਾਂ ਨੇ ਦੇਖਿਆ, ਇਹ ਤਾਂ ਸਿਰਫ ਪੰਜਾਬ ਦੇ ਸਿਰ ਤੇ, ਪੰਜਾਬ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ। ਦਿੱਲੀ 'ਚ ਤਾਂ ਉਸ ਤਰ੍ਹਾਂ ਦੀ ਗੱਲ ਹੈ ਨਹੀਂ, ਨਾ ਹੀ ਉਹ ਚੱਲਣ ਦਿੰਦੀ ਹੈ ਭਾਰਤੀ ਜਨਤਾ ਪਾਰਟੀ। ਤੋਂ ਹੁਣ ਈਡੀ ਦੇ ਜਿਹੜੇ ਕੇਸ ਦਰਜ ਕੀਤਾ ਹੈ, ਉਹ ਕਹਿੰਦੇ ਇਸ ਤਾਂ ਦੋ ਸੌ ਸਰਚ ਆਪਰੇਸ਼ਨ ਤੋਂ ਬਾਅਦ ਕੀਤਾ। ਤੋਂ ਜੀ ਐਨ ਸੀ ਟੀ ਐਕਟ ਉੱਨੀ ਸੌ ਇਕਾਨਵੇਂ, ਫਿਰ ਟ੍ਰਾਂਜੈਕਸ਼ਨ ਆਫ ਬਿਜ਼ਨਸ ਰੂਲਸ ਉੱਨੀ ਸੌ ਤਰਾਨਵੇਂ, ਦਿੱਲੀ ਐਕਸਾਈਜ਼ ਪਾਲਿਸੀ ਐਕਟ ਦੋ ਹਜ਼ਾਰ ਨੌਂ, ਦਿੱਲੀ ਐਕਸਾਈਜ਼ ਰੂਲ ਦੋ ਹਜ਼ਾਰ ਦਸ। ਉਹ ਕਹਿੰਦੇ ਅਸੀਂ ਤਾਂ ਕੇਸ ਹੀ ਬਹੁਤ ਵਧੀਆ ਬਣਾਇਆ। ਤੇ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਇਹ ਵਿਪਾਸਨਾ ਜਾਂ ਮੱਧ ਪ੍ਰਦੇਸ਼ ਦਾ ਰੋਡ ਸ਼ੋਅ ਇੱਕ ਬਹਾਨਾ ਹੀ ਹੋਵੇ, ਪਰ ਜੇ ਸਭ ਕੁਝ ਠੀਕ ਹੈ ਤਾਂ ਫੇਸ ਕਰੋ, ਅਲਟੀਮੇਟਲੀ ਤਾਂ ਫੇਸ ਕਰਨਾ ਹੀ ਪੈਣਾ। ਤੇ ਸ਼ਾਇਦ ਉਹਨਾਂ ਨੂੰ ਅਹਿਸਾਸ ਹੈ, ਇਸੇ ਕਰਕੇ ਤਾਂ ਇੱਕ ਇੱਕ ਇਸ ਕਿਸਮ ਦਾ ਅਸਲ ਡਰਾਮੇ ਜਿਹੜੇ ਕਰਦੇ ਲੋਕਾਂ ਨੂੰ ਸਮਝ ਆਉਣੇ ਸ਼ੁਰੂ ਹੋ ਗਏ। ਪਹਿਲਾਂ ਕਹਿੰਦੇ ਜੀ ਸਾਡੇ ਇੱਥੇ ਬੰਦੇ ਖਰੀਦੇ, ਕਿੱਥੇ ਹੈ ਜੀ ਤੁਹਾਨੂੰ ਕੌਣ ਹੈ ਜਿਹੜਾ ਆਪਰੇਸ਼ਨ ਲੋਟਸ ਕਰ ਰਿਹਾ ਸੀ, ਉਹਦੀ ਕੋਈ ਗੱਲ ਨਹੀਂ। ਯਾਨੀ ਇੱਕ ਵਾਰੀ ਚਾਹੇ ਆਪਣੀ ਵਿਧਾਨ ਸਭਾ ਹੋਵੇ ਚਾਹੇ ਇੱਥੋਂ ਦੀ ਹੋਵੇ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ, ਲੋਕਾਂ ਦਾ ਜਿਹੜੀ ਵਿਸ਼ਵਾਸ ਯੋਗਤਾ ਹੁੰਦੀ ਹੈ ਨਾ, ਉਹ ਬਹੁਤ ਮੈਟਰ ਕਰਦੀ ਹੈ। ਅਸਲ ਦੇ ਵਿੱਚ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਨੇ ਜੋ ਸੱਚ ਬੋਲਦੇ ਨੇ। ਕਿੰਨਾ ਕੁ ਚਿਰ ਤੁਸੀਂ ਜਿਹੜੀ ਇਹ ਗੱਲ ਨੂੰ ਕਰੋਗੇ? ਤੁਸੀਂ ਜਦੋਂ ਕਹੋਗੇ ਸੀ ਅਸੀਂ ਬੜੇ ਇਮਾਨਦਾਰ ਹਾਂ, ਲੋਕਾਂ ਨੂੰ ਪਤਾ ਨਹੀਂ ਵੀ ਕਿੰਨੇ ਬੰਦੇ ਜਿਹੜੇ ਤੁਹਾਡੇ ਕੋਲੋਂ ਕਾਂਗਰਸ ਜਾਂ ਅਕਾਲੀਆਂ ਚ ਗਏ ਨੇ, ਉਹ ਕਿੰਨੇ ਕੁ ਇਮਾਨਦਾਰ ਸੀ ਇੱਥੇ। ਤੇ ਹੁਣ ਇੱਕ ਹੋਰ ਗੱਲ ਆ ਗਈ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਜੀ ਇਹ ਕਰਪਟ ਨੇ, ਜਿਨ੍ਹਾਂ ਤੇ ਵਿਜੀਲੈਂਸ ਪੈ ਰਿਹਾ, ਚਾਹੇ ਭਾਰਤ ਭੂਸ਼ਣ ਆਸ਼ੂ ਹੈ ਤੇ ਚਾਹੇ ਕੋਈ ਸੁੰਦਰ ਸਿੰਘ ਅਰੋੜਾ ਹੈ, ਚਾਹੇ ਸਾਧੂ ਸਿੰਘ ਧਰਮਸੋਤ ਹੈ ਤੇ ਹੋਰ ਐਡੀ ਵੱਡੀ ਲਿਸਟ ਹੈ, ਉਹਨਾਂ ਨਾਲ ਜੇ ਗੱਠਜੋੜ ਹੋ ਜਾਂਦਾ, ਉਹਨਾਂ ਨਾਲ ਸਟੇਜਾਂ ਸਾਂਝੀਆਂ ਕਿਵੇਂ ਕਰੋਗੇ? ਕਿੱਥੇ ਜਾਊ ਤੁਹਾਡੀ ਜਿਹੜੀ ਤੁਸੀਂ ਕਿਹਾ ਸੀ ਕਿ ਸਾਡੀ ਤਾਂ ਇਮਾਨਦਾਰ ਪਾਰਟੀ ਹੈ? ਤੋ ਇਸ ਕਰਕੇ ਲੋਕ ਇਹ ਸਮਝਦੇ ਨੇ ਕਿ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ ਤੇ ਪੰਜਾਬੀ ਜਦੋਂ ਇਹ ਸਮਝਣ ਲੱਗ ਜਾਣ, ਜਿਹੜੀ ਵੀ ਪਾਰਟੀ ਉਹਨਾਂ ਨੂੰ ਮੂਰਖ ਬਣਾਉਂਦੀ ਹੈ, ਠੱਗਦੀ ਹੈ, ਉਹਦਾ ਵਿਰੋਧ ਕਰਦੇ ਨੇ। ਜ਼ਰੂਰਤ ਹੈ ਮਾਨ ਸਾਹਿਬ ਨੂੰ ਸਮਝਣ ਦੀ ਕਿ ਜੇ ਸੱਚਮੁੱਚ ਹੀ ਹਲੇ ਟਾਈਮ ਪਿਆ, ਹਲੇ ਜਿਹੜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸਾਂਭ ਲਓ ਉਹਨਾਂ ਨੂੰ। ਦੇਖਦੇ ਹਾਂ ਸਾਂਭਦੇ ਨੇ ਕਿ ਨਹੀਂ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।